ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਸੂਲਪੁਰ ਨਹਿਰਾਂ ਪਹੁੰਚੇ ਹਾਂ। ਇਹ ਪਿੰਡ ਬਿਲਕੁਲ ਨੇੜੇ ਤਰਨਤਾਰਨ ਸਾਹਿਬ ਦੇ ਰਹਿ ਜਾਂਦਾ, ਜ਼ਿਲ੍ਹਾ ਤਹਿਸੀਲ ਵੀ ਸ਼੍ਰੀ ਤਰਨਤਾਰਨ ਸਾਹਿਬ ਹੀ ਆ। ਨਿਸ਼ਾਨ ਵੀਰ ਦੇ ਘਰ ਆਏ ਆ ਦੋਸਤੋ। ਇਸ ਘਰੋਂ ਤਕਰੀਬਨ ਸਾਰੇ ਭਰਾ ਜਾਣਦੇ ਆ ਜਿਹੜੇ ਆਪਣੇ ਨਾਲ ਕਾਫੀ ਲੰਬੇ ਸਮੇਂ ਤੋਂ ਜੁੜੇ ਆ। ਵਪਾਰ ਦਾ ਕੰਮ ਵੀਰ ਹੋਣੀ ਕਰਦੇ ਆ ਤੇ 5-7 ਨਗ ਜਿਹੜੇ ਆ ਮੌਜੂਦ ਹੁੰਦੇ ਆ। ਅੱਜ ਵੈਸੇ ਐਨੀਮਲ ਜਿਹੜੇ ਸੇਲ ਹੋ ਚੁੱਕੇ ਸੀਗੇ, ਤਿੰਨ ਕੁ ਨਗ ਹੀ ਆਪਾਂ ਭਰਾਵਾਂ ਨੂੰ ਦਿਖਾਉਣੇ ਆ। ਪਸ਼ੂ ਤਿੰਨੇ ਸੂਏ ਆ, ਦੋ ਵਹਿੜਾਂ ਦਿਖਾਉਣੀਆਂ ਨੇ ਭਰਾਵਾਂ ਨੂੰ, ਠੀਕ ਹੈ ਜੀ। ਇੱਕ ਇੱਧਰ ਮੱਝ ਦਿਖਾਵਾਂਗੇ ਝੋਟੀ। ਸੂਏ ਸਵਾਏ ਪਸ਼ੂ ਆ, ਕੋਈ ਵੀ ਫਾਰਮਰ ਭਰਾ ਇੱਥੇ ਆਣ ਕੇ ਆਪਣੀ ਦੋ ਤਿੰਨ ਟਾਈਮ ਚੋ ਕੇ ਤਸੱਲੀ ਕਰ ਸਕਦੇ ਹੋ ਤੁਸੀਂ। ਜਿੰਨਾ ਦੁੱਧ ਦੱਸਿਆ ਜਾਊਗਾ ਬਿੱਲ, ਬੇਸ਼ੱਕ ਕੋਈ ਭਰਾ ਇੱਕ ਅੱਧੇ ਟਾਈਮ ਦੀ ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੋ, ਠੀਕ ਹੈ ਜੀ। ਇੱਕ ਟਾਈਮ, ਦੋ ਟਾਈਮ, ਜਿਵੇਂ ਵੀ ਕਿਸੇ ਭਰਾ ਦਾ ਬਿਲਕੁਲ ਟਾਈਮ ਚੋਂ ਟਾਈਮ ਨਿਕਲਦਾ, ਸਮਾਂ ਨਿਕਲਦਾ, ਇੱਥੇ ਆਣ ਕੇ ਤਸੱਲੀ ਕਰ ਲਿਓ। ਅੱਜ ਤਰੀਕ ਤੁਸੀਂ ਨੋਟ ਕਰ ਲਓ 16 ਜਨਵਰੀ, ਸਮਾਂ ਕੋਈ ਦੁਪਹਿਰ ਦੇ 12 ਵਜੇ ਦਾ ਟਾਈਮ ਆ, ਠੀਕ ਹੈ ਜੀ। ਬਾਕੀ ਪੂਰੀ ਗੱਲਬਾਤ ਕਰਦੇ ਆਂ, ਵੀਡੀਓ ਨੂੰ ਐਂਡ ਤੱਕ ਦੇਖਿਓ। ਸਭ ਤੋਂ ਪਹਿਲਾਂ ਨਿਸ਼ਾਨ, ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬੱਲੇ ਨਿਸ਼ਾਨ ਸਿੰਘ, ਹੋਰ ਠੀਕ ਠਾਕ ਭਰਾ?
ਵਧੀਆ ਵਧੀਆ, ਠੀਕ ਠਾਕ ਵੀਰ ਜੀ।
ਹੋਰ ਕਾਇਮ?
ਕਿਰਪਾ ਬਾਬੇ ਦੀ, ਠੀਕ ਠਾਕ ਆ।
ਕੋਈ ਗੱਲਬਾਤ ਫਿਰ?
ਗੱਲਬਾਤ ਠੀਕ ਠਾਕ, ਵਿਆਹ ਸ਼ਾਦੀਆਂ ਚੱਲਣ ਦਾ ਵੇਖਣ ਦਾ ਆ।
ਅੱਛਾ।
ਹਾਂ, ਮੈਂ ਕਿਹਾ ਚੱਲ ਵੀਡੀਓ ਪਾ ਦਈਏ, ਫੇਰ ਭਲਕ ਤੋਂ ਬਿਜੀ ਹੋ ਜਾਣਾ ਵਾ।
ਹਾਂ, ਵਿਆਹ ਸ਼ਾਦੀਆਂ ਵੀ ਹੇਠ ਉੱਤੇ ਵੱਜੀਆਂ ਵਾਹਵਾ ਹੀ ਹੈ।
ਹਾਂਜੀ, ਹੇਠ ਉੱਤੇ ਵੱਜੀਆਂ ਵੀਰ ਜੀ।
ਚੱਲ ਨਾਲੇ ਸਮਾਂ ਹਨਾ, ਤੇ ਚਲੋ ਉਹ ਵੀ ਨਾਲ ਵੇਖਣਾ ਚਾਹੀਦਾ ਵਾ।
ਹਾਂ। ਹਾਂਜੀ ਹਾਂਜੀ। ਹਾਂਜੀ ਵੀਰ ਜੀ, ਹਾਂਜੀ। ਫੋਨ ਤੇ ਬੜੇ ਆਉਂਦੇ, ਹੁਣ ਤੁਹਾਨੂੰ ਪਤਾ ਟਾਈਮ ਵਿਆਹ ਵਿੱਚੋਂ ਵੀ ਟਾਈਮ ਤੋਂ ਟਾਈਮ ਕੱਢ ਕੇ ਮਾਲ ਡੰਗਰ ਖਰੀਦਣਾ ਪੈਂਦਾ, ਉਦਾਂ ਤੁਹਾਨੂੰ ਪਤਾ ਮਾਲ ਡੰਗਰ ਮਿਲਦਾ ਨਹੀਂ ਆ।
ਚਲੋ ਠੀਕ ਆ। ਆਹ ਠੀਕ ਆ, ਠੀਕ ਆ।
ਹਾਂਜੀ।
ਅੱਗੇ ਹੁਣ ਫਿਰ ਨਵੀਂ ਕਿਹੜੀ ਥਾਂ ਤੇ ਤਿਆਰੀ ਵਿਆਹ ਦੀ?
ਹਾਂ, ਨਵੀਂ ਹੁਣ ਅੰਮ੍ਰਿਤਸਰ ਸਾਂਗਣਾ ਪਿੰਡ।
ਅੰਮ੍ਰਿਤਸਰ ਆਹ ਤੇ ਟਾਂਗਰੇ ਜਾ ਰਹੀਆਂ ਹੁਣ ਸਾਗਰੇ।
ਹਾਂਜੀ। ਨਹੀਂ ਨਹੀਂ, ਸਾਂਗ ਨੇ, ਸਾਂਗ ਨੇ। ਹਾਂਜੀ, ਸਾਂਗ ਨੇ ਹਵੇਲੀਆਂ।
ਅੱਛਾ ਅੱਛਾ, ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਨਾਲ ਦੀ ਨਾਲ ਹੀ ਵਿਆਹ ਵੀਰ ਜੀ।
ਲੈ ਵੇਖ ਤਕੜਾ ਹੋ ਗਿਆ ਵਿਆਹ ਨਾਲ ਦੀ ਨਾਲ ਹੀ। ਚਲੋ ਅੱਜ ਨਿਸ਼ਾਨ ਜਿਵੇਂ ਆਪਾਂ ਜ਼ਿਕਰ ਕੀਤਾ, ਤਿੰਨ ਹੀ ਅੱਜ ਆਪਣੇ ਕੋਲ ਪਸ਼ੂ ਆ।
ਹਾਂਜੀ, ਤਿੰਨ ਹੀ ਵੀਰ ਜੀ ਸੂਏ ਸਵਾਏ ਆ।
ਹਾਂ
ਆ ਮਹੀਨੇ ਦੀ ਸੂਈ ਆ, ਮਗਰ ਇਹਦੇ ਕੱਟਾ ਵਾ, 9-10 ਕਿਲੋ ਹਾਜ਼ਰ ਦੁੱਧ ਆ।
ਠੀਕ ਹੈ ਭਰਾ, ਲਓ
ਹਾਂ, ਤਾਂ ਵਿਆਹ ਵਿਆਹਾਂ ਦੇ ਵਿੱਚ ਬਿਜੀ ਮਾਲ ਅੱਜ ਨਵਾਉਣਾ, ਨਵਾਇਆ ਨਹੀਂ ਕੱਲ ਚਾਚੇ ਦੇ ਮੁੰਡੇ ਦਾ ਵਿਆਹ ਇਹ।
ਠੀਕ ਆ, ਠੀਕ ਆ।
ਹਾਂ,
ਲਓ ਵੀ ਇਹ ਦੋਸਤੋ 9-10 9-10 ਕਿਲੋ ਦੁੱਧ ਇਸ ਮੈਂਹ ਦੇ ਥੱਲੇ ਹਾਜ਼ਰ। ਸੂਆ ਦੂਜਾ ਕਿ ਤੀਜਾ?
ਸੂਆ ਦੂਜਾ ਮੰਨ ਲੈ ਭਾਵੇਂ ਤੀਜਾ ਮੰਨ ਲੈ, ਆ ਜਮਾਂਦਰੂ ਏਦਾਂ ਨਿੱਕੇ ਨਿੱਕੇ ਸਿੰਗ ਜੋ।
ਸਿੰਗ ਛੋਟੇ ਛੋਟੇ ਫੁੱਟਾਂ ਜੀ ਆ ਹਨਾ।
ਹਾਂ, ਜਮਾਂਦਰੂ ਹੀ ਆ।
ਤੇ ਇਹ ਮਗਰ ਇਹਦੇ ਕੱਟੀ ਨਾ, ਮਗਰ ਕੱਟਾ।
ਮਗਰ ਕੱਟਾ ਕੱਟਾ।
ਬਾਕੀ ਨਿਸ਼ਾਨ ਚਵਾਈ ਪਸਮਾਈ ਅਗਲੇ ਪਿਛਲੇ ਦੀ ਬਰਾਬਰ।
ਹਾਂ, ਇੱਕ ਨੰਬਰ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਵੀਰ ਜੀ।
ਠੀਕ ਹੈ ਭਰਾ। ਲਓ ਜੀ ਇਹ ਵਿਖਾਲਾ ਮੇਰੇ ਵੀਰ, ਚੈੱਕ ਕਰੋ ਅਡਰ ਦੀ ਆ ਕੁਆਲਿਟੀ ਆ। ਬਾਕੀ ਧਾਰਾਂ ਦੀ ਕੋਈ ਬਾਤ ਘੱਟ ਨਹੀਂ, ਜਿਵੇਂ ਇੱਕ ਮਾੜੀ ਸਾਈਡ ਦੀ ਰੱਖਦੀ ਆ ਨਾ।
ਨਾ ਬਰਾਬਰ ਬਰਾਬਰ ਵੀਰ ਜੀ, ਬਰਾਬਰ।
ਠੀਕ ਹੈ ਭਰਾ।
ਹਾਂ,
ਸੋ ਚਵਾਈ ਚਵੂਈ ਦੀ ਦੋਸਤੋ ਵੀਰਾਂ ਦਾ ਵੀ ਕੋਈ ਦਿੱਕਤ ਨਹੀਂ ਗੀ, ਕੋਈ ਧਾਰਾਂ ਦੀ ਵਾਧ ਨਹੀਂ, ਕੋਈ ਘਾਟ ਨਹੀਂ ਤੇ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂ।
ਐ ਨੱਚਦੀ ਪੂਰੇ ਘੋੜੇ ਵਾਂਗੂ ਨੱਚਦੀ ਆ ਪੂਰੀ ਤੇ।
ਹਾਂ ਨਹੀਂ, ਮੱਝ ਵੀ ਚੰਗੀ ਆ।
ਹਾਂਜੀ।
ਲਓ ਜੀ ਕੋਈ ਦੂਜਾ ਮੰਨੇ ਕੋਈ ਤੀਜਾ ਮੰਨੇ, ਠੀਕ ਆ।
ਹਾਂ,
ਸੋ ਆਹ ਵੇਖੋ
ਉਹ ਧੌਲੀ।
ਲਓ ਜੀ, ਠੀਕ ਆ। ਸੋ 9-10 9-10 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਮੌਜੂਦ ਆ। ਕੋਈ ਵੀ ਚਲੋ ਭਰਾ ਆਪਦੀ ਤਸੱਲੀ ਕਰੇ, ਕਿਉਂਕਿ ਮਾਲ ਵਪਾਰ ਦਾ ਕੰਮ ਆ, ਆਪਦੀ ਤਸੱਲੀ ਕਰਕੇ ਲੈ ਕੇ ਆਂਦੀ ਆ।
ਵੀਰ ਜੀ ਭਾਵੇਂ ਦੋ ਡੰਗ ਚੋਵੇ, ਭਾਵੇਂ ਤਿੰਨ ਡੰਗ ਚੋਵੇ, ਤੁਹਾਨੂੰ ਪਤਾ ਵਾ ਮਾਲ ਡੰਗਰ ਆਇਆ ਜਾਇਆ ਰਹਿੰਦਾ ਵਾ, ਇੰਨਾ ਟਾਈਮ ਤੇ ਲੱਗਦਾ ਨਹੀਂ ਵੀਰ ਜੀ।
ਹਾਂ ਹਾਂ, ਬਸ ਜੀ ਬਸ
ਦੁੱਧ ਜੋ ਹੋਗਾ ਉਹ ਦੱਸੀਦਾ ਵਾ, ਫੇਰ ਲਾਮਾ ਆਉਂਦਾ ਜੀ ਵੀਰ ਜੀ ਜੇ ਵੱਧ ਘੱਟ ਦੱਸੀਏ ਤੇ।
ਬਸ ਬਸ।
ਹਾਂਜੀ,
ਓਕੇ ਨਿਸ਼ਾਨ ਵੀਰੇ, ਡਿਮਾਂਡ ਇਹਦਾ ਮੁੱਲ ਕੀ ਰਹੂਗਾ?
ਕੋਈ 75 ਨਹੀਂ, ਕੋਈ 80 ਨਹੀਂ, 73,000 ਦੀ ਦੇ ਦਾਂਗੇ।
ਹਾਂ, 73 ਦੀ।
ਹਾਂਜੀ,
ਕੋਈ 73 ਨਹੀਂ ਤੇ ਕੋਈ ਆਂਦੇ 72 ਨਹੀਂ, ਜਾਇਜ਼ ਹੀ ਕਰਕੇ
ਜਾਇਜ਼ ਪੂਰੇ 70,000 ਦੀ ਦੇ ਦਾਂਗੇ।
ਪੂਰੇ 70 ਦੀ ਦੇ ਦੇ, ਵੀ ਤੂੰ ਵੀ ਵਿਆਹ ਵੇਖ ਤੇ ਨਾਲੇ ਆਪਣੇ ਭੈਣ ਭਰਾ ਵੀ ਲੈ ਕੇ ਜਾਣ।
ਹਾਂਜੀ, ਮੈਂ ਵੀ ਵਿਆਹ ਵੇਖੂ, ਅਗਲਾ ਵੀ ਦੁੱਧ ਦੱਧ ਪੀਵੇ ਖਾਵੇ।
ਹਾਂ ਠੀਕ ਆ, ਠੀਕ ਆ।
ਹਾਂ,
ਲਓ ਵੀ ਇਹ ਦੱਸੋ ਸਿਰਫ 70,000 ਦੀ ਮੱਝ ਮਿਲ ਜੂਗੀ, ਸਿਰਫ 28 ਦਿਨਾਂ ਦੀ ਹੱਦ ਮਹੀਨੇ ਕੁ ਦੀ ਸੂਈ ਆ।
ਕਿਉਂਕਿ ਤੁਹਾਨੂੰ ਪਤਾ ਇੱਕ ਦੋ ਦਿਨਾਂ ਦੇ ਵਿੱਚ ਦੁੱਧ ਵੱਧਦਾ ਨਹੀਂ ਆ, ਇਹ ਦੁੱਧ 10 11 ਕਿਲੋ ਤੋਂ ਪਾਰ ਆ, ਦੁੱਧ ਰਮਾਨ ਨਾਲ ਦੇ ਦੂਗੀ ਵੀਰ ਜੀ।
ਹਾਂ
ਉਹ 9-10 ਕਿਲੋ ਦੁੱਧ ਖੁੱਲਾ ਡੁੱਲਾ ਹੈਗਾ ਵਾ।
ਠੀਕ ਹੈ, ਠੀਕ ਹੈ।
ਹਾਂ,
ਲਓ ਵੀ ਸਿਰਫ 70,000 ਦੀ ਲੈ ਜਾਓ ਮੇਰੇ ਭਰਾ, ਠੀਕ ਆ। 9-10 ਕਿਲੋ ਧਾਰਾਂ ਨੇ, ਚੋਣ ਚਾਣ ਇੱਕ ਨੰਬਰ ਆ। ਇੱਕ ਅਵੈਡ ਭਰਾਵਾਂ ਨੂੰ ਦਿਖਾਉਣੇ ਆ, ਸੈਕਿੰਡ ਨੰਬਰ ਤੇ ਆ।
ਇਹ 5 ਦਿਨ ਹੋ ਗਏ ਸੂਈ ਨੂੰ, ਆਪਣੇ ਘਰ ਹੀ ਸੂਈ ਆ ਤੇ ਮਗਰਿਆ ਵੱਛੀ।
ਓਕੇ, ਲੈ ਵੀ ਨਿਸ਼ਾਨ ਚੰਗਾ ਲੇਵਾ ਲੂਵਾ ਨਾ।
ਹਾਂ ਹਾਂਜੀ, ਚੰਗਾ ਲੇਵਾ, ਕੋਈ 14 13 14 ਇੱਥੇ ਹੈਗਾ ਦੁੱਧ ਦੇ ਵਿੱਚ ਜੀ ਥੱਲੇ।
ਠੀਕ ਹੈ, ਮਤਲਬ 5-7 ਦਿਨਾਂ ਦੀ ਸੂਈ ਆ,
ਹਾਂ, ਨਹੀਂ 5 ਦਿਨਾਂ ਦੀ ਸੂਈ, ਮਗਰ ਵੱਛੀ ਇਹਦੇ।
ਮਗਰ ਵੱਛੀ ਆ। ਲਓ ਵੀ ਮਗਰ ਵੱਛੀ ਹੈ ਤੇ 15 14 15 14 ਕਿਲੋ ਦੁੱਧ। ਸੂਆ ਦੂਜਾ ਕਹੂਗੀ ਤੀਜਾ?
ਸੂਆ ਦੂਜਾ ਦੂਜਾ ਵੀਰ ਜੀ, ਹੈਗੀ ਝੁੰਗੀ ਆ ਜਾਂਦੀ ਆ, ਐ ਠੰਡੀ ਵੀਰ ਜੀ ਠੰਡੀ।
ਦੂਜਾ ਸੂਆ ਆ। ਮਿਲਣ ਮਿਲਾਉਣ ਤੇ ਠੰਡੀ ਆ। ਠੀਕ ਹੈ ਭਰਾ। ਲਓ ਵੀ ਮਿਲਣ ਮਿਲਾਉਣ ਚ ਬੜੀ ਠੰਡੀ ਧੀਰੀ ਆ। ਥਣ ਗੋਲੀ ਬਹੁਤ ਕਾਇਮ ਲੱਗਾ, ਗੁੱਲ ਗੱਲ ਬਹੁਤ ਆ, ਬਾਕੀ ਮੋਟਾ ਥਣ, ਵਿਰਲ ਗੈਬ, ਚੌਂ ਥਣ ਦੇ ਵਿੱਚ ਨਿਗਾਹ ਮਾਰੋ। ਆਹ ਦੇਖੋ ਜੀ, ਕਰੋ ਚੈੱਕ।
ਮੈਲਾ ਮੂਲਾ ਮਾਰ ਕੇ ਨਾ ਕੋਈ 15 16 ਕਿਲੋ ਦੁੱਧ ਭਰ ਦੂਗੀ, ਨਾਲੇ ਹੈਗੀ ਵੀ ਕ੍ਰੋਸ ਆ, ਦੁੱਧ ਫੈਨ ਫੂਨ ਵੀ ਚੰਗੀ ਆਉਂਦੀ, ਦੁੱਧ ਦੱਧ ਵੀ ਵੀਰ ਜੀ ਤੁਹਾਨੂੰ ਪਤਾ ਸੰਘਣਾ ਦਾ ਕ੍ਰੋਸ ਵੜਾਂ ਦਾ।
ਨਹੀਂ ਵੈੜ ਚੰਗੀ ਆ।
ਹਾਂ,
ਆਹ ਦੇਖੋ,
ਨਾ ਡਰ ਕੁਛ ਨਹੀਂ।
ਠੀਕ ਆ। ਸੋ ਆ ਮੁੱਠੀ ਮੁੱਠੀ ਥਣ ਲੱਗਾ, ਠੀਕ ਆ।
ਹਾਂਜੀ ਵੀਰ ਜੀ,
ਸੋ ਲੇਵਾ ਬੜਾ ਟਿਕਾਣੇ ਤੇ ਆ, ਫਿਕਸ ਜਿਹਾ ਲੇਵਾ। ਅੱਗੇ ਜਿਹੋ ਜੀ ਮੇਰੇ ਵੀਰ ਸੇਵਾ ਕਰ ਲਓਗੇ, ਠੀਕ ਆ ਜੀ, ਉਹੋ ਜਿਹਾ ਆਪਾਂ ਦੁੱਧ ਚੋਲਾਂਗੇ। ਹੁਣ ਸਟਾਰਟਿੰਗ ਹੀ ਸਮਝੋ ਤਕਰੀਬਨ ਚਲੋ ਕਰਮ ਵਾਲੀ ਬੌਲੇ ਚੋਂ ਬਾਹਰ ਹੀ ਆਈ ਆ, 5 ਕੁ ਦਿਨਾਂ ਦੀ ਸੂਈ ਆ ਤੇ ਸਟਾਰਟਿੰਗ 14 15 14 15 ਕਿਲੋ ਆ, ਠੀਕ ਆ। ਸੋ ਵਿਰਲ ਵੁਰਲ ਚੌਂ ਥਣਾਂ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ। ਆਹ ਦੇਖੋ,
ਕੋਈ ਕਾਹਲੀ ਨਹੀਂ ਪੈਂਦੀ, ਕੋਈ ਕੁਛ ਨਹੀਂ ਕਰਦੀ, ਐ ਰਮਾਨ ਨਾਲ ਠੰਡੀ ਧੀਰੀ ਹੈਗੀ ਆ।
ਆਹ ਵੇਖੋ। ਸੋ ਥਣ ਹੀ ਬਹੁਤ ਵਧੀਆ ਲੱਗਾ ਨਿਸ਼ਾਨ, ਬਾਕੀ ਚੋਣ ਕਾਫੀ ਮੋਟੀ ਧਾਰ ਹੋਊਗੀ।
ਐ ਬੰਬੇ ਪਾਸ ਵੀਰ ਜੀ, ਕਹਿਣ ਦੀ ਗੱਲ ਨਹੀਂ, ਆਪੇ ਵੀਰ ਭਰਾ ਨੇ ਜਿੰਨੇ ਲੈਣੇ ਪਛਾਣ ਲੈਣੇ, ਥਣ ਸੁਣ ਕਿੱਦਾਂ ਚਵਾਈ ਲੱਗੀ ਆ।
ਹਾਂ ਨਹੀਂ ਸਹੀ ਆ, ਵੈੜ ਚੰਗੀ ਆ।
ਹਾਂ
ਬਾਕੀ ਕੱਦ ਕੁੱਦ ਵੀ ਸੋਹਣਾ ਵੈੜ ਦਾ, ਵੱਡੀ ਆ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹੀ ਹਾਈਟ ਆਪਾਂ ਗਿਣਾ ਰਹੇ ਹਾਂ ਭਰਾਵਾਂ ਨੂੰ, ਠੀਕ ਆ ਜੀ।
ਹਾਂਜੀ,
ਤੇ ਬੱਚਾ ਇਹਦਾ ਦਿਖਾ ਦਈਏ ਇੱਕ ਵਾਰੀ, ਇਹਦੀ ਵੱਛੀ ਦਿਖਾਵਾਂਗੇ ਤੁਹਾਨੂੰ ਤੇ ਇੱਕ ਮੱਝ ਦਾ ਕੱਟਾ ਦਿਖਾ ਦਿੰਦੇ ਆ, ਠੀਕ ਆ।
ਵੱਛੀ ਵੱਛੀ ਮਗਰ ਆ ਵੱਛੀ ਇਹਦੀ।
ਆਹ ਵੱਛੀ ਚੈੱਕ ਕਰੋ, ਨਾੜੂਆ ਨਾਲ ਜੇ, ਠੀਕ ਆ ਜੀ।
ਹਾਂ,
ਆਹ ਮੇਰੇ ਵੀਰ ਚੈੱਕ ਕਰੋ ਨਾੜੂਆ ਨਾਲ।
ਆਹ ਵੱਛੀ ਆ, ਠੀਕ ਆ ਜੀ। ਸੋ ਰੈੱਡ ਇਹ ਕੱਟਾ ਜੇ ਮੱਝ ਦਾ ਜਿਹੜਾ ਮਹੀਨੇ ਕੁ ਦਾ ਸੂਆ ਆਪਾਂ ਦੱਸਿਆ ਵਾ।
ਆਹ ਕੱਟਾ ਵਾ ਮੱਝ ਦਾ।
ਆਹ ਦੇਖੋ, ਠੀਕ ਆ। ਨਿਸ਼ਾਨ ਵੀਰੇ, ਕੀ ਮੁੱਲ ਕਿੰਨੇ ਦੀ ਦੇ ਰਿਹਾ ਭਰਾ?
ਕੋਈ 55 ਨਹੀਂ, ਕੋਈ 60 ਨਹੀਂ, ਨਾ 50 ਯਾਰ ਛੱਡ ਦਾਂ, ਚੱਲ 50 ਜੋ।
ਆ 50 ਚੋਂ 49 ਦੀ ਮਾਰ ਦਈਏ ਛਾਲ ਇੱਕ ਹੋਰ ਦੱਸ ਦਈਏ।
ਹਾਂਜੀ ਹਾਂਜੀ, ਮਾਂ ਦੇ ਤੁਹਾਨੂੰ ਪਤਾ ਵੇਖਦੀ ਵੈੜ ਆ, ਆਪਾਂ ਮੁੱਲ ਹੀ ਘੱਟ ਪਾਇਆ ਵਾ।
ਮੈਂ ਵੈੜ ਤੇਰੀ ਭਾਵੇਂ 55,000 ਦੀ ਵੀ ਵਿਕ ਜੇ, ਆਪਾਂ ਜਾਇਜ਼ 46 ਦੀ ਲੈ ਵੀ।
ਪੂਰੇ 46,000 ਦੀ ਦੇ ਦਾਂਗੇ। ਹਾਂਜੀ, ਇਹ ਚੋਂ 100-200 ਛੋੜ ਹੀ ਹੋਣੀ ਆ।
ਠੀਕ ਹੈ ਭਰਾ।
ਹਾਂਜੀ,
ਲਓ ਵੀ 46,000 ਦੀ ਇਹ ਦੋਸਤੋ ਫਾਈਨਲ ਮਿਲ ਜੂਗੀ, ਸਿਰਫ 46,000 ਦੀ, ਠੀਕ ਆ ਜੀ। ਸੋ ਵੈੜ ਚੰਗੀ ਹੈ, ਬਾਕੀ ਥਣ ਭਾਂਡੇ ਵਾਲੀ ਆ, ਪਸੰਦ ਆਊਗੀ ਭਰਾਵਾਂ ਨੂੰ। ਅੱਗੇ ਨੈਕਸਟ ਵਿਖਾਉਣੇ ਆ ਤੁਹਾਨੂੰ।
ਇਹਨੂੰ 2 ਦਿਨ ਹੋ ਗਏ ਸੂਈ ਨੂੰ, ਕੋਈ 15 ਕਿਲੋ ਬੋਲਾ ਹੋਊਗਾ ਇਹਦੇ ਥੱਲੇ ਵੀਰ ਜੀ, ਮਗਰ ਵੱਛਾ ਵਾ। ਇਹ ਵੀ ਆਪਣੇ ਘਰ ਹੀ ਸੂਈ, ਉਹ ਵੀ ਆਪਣੇ ਘਰ ਸੂਈ, ਇਹ ਵੀ ਆਪਣੇ ਘਰ ਸੂਈ ਆ।
15 ਕਿਲੋ ਆ। ਦਿਨ ਕਿੰਨੇ ਦੱਸੇ ਇਹਨੂੰ?
ਤੇ ਅੱਜ ਦੂਜਾ ਦਿਨ ਆ।
ਠੀਕ ਹੈ ਭਰਾ, ਵੱਛਾ ਮਗਰ ਆ ਨਾ, ਤੇ ਸਟਾਰਟਿੰਗ ਇਹ ਵੀ ਚੰਗੀ ਹੈ, 15 ਕਿਲੋ,
ਹਾਂ ਹਾਂ, ਵੱਛਾ ਮਗਰ। ਹਾਂਜੀ, 15 ਕਿਲੋ ਤੋਂ ਵੀਰ ਜੀ 20 ਕਿਲੋ ਦੁੱਧ ਰਮਾਨ ਨਾਲ ਭਰ ਦਊਗੀ।
ਭਾਂਡਾ ਭੁੰਡਾ ਚੰਗਾ।
ਚੱਲ ਪੁੱਤ ਖਲੋ ਜਾ, ਚੱਲ ਚੱਲ ਚੱਲ।
ਸੋ ਲੇਵੇ ਦੀ ਦੋਸਤੋ ਕੁਆਲਿਟੀ, ਅੱਗੋਂ ਸਟਾਰਟਿੰਗ ਤੁਸੀਂ ਚੈੱਕ ਕਰੋ ਤੇ ਬੈਕ ਸਾਈਡ ਲੇਵਾ ਕਰਮਾਂ ਵਾਲੀ ਬਿਲਕੁਲ ਪੱਟਾਂ ਦੇ ਸੰਨ ਦੇ ਵਿਚਕਾਰ ਫਿਕਸ ਲੇਵਾ। ਸੂਆ ਨਿਸ਼ਾਨ ਤੀਜਾ ਹੋਊਗੀ ਹਨਾ।
ਦੂਜਾ ਤੀਜਾ ਮੰਨ ਲੈ ਵੀਰ ਜੀ।
ਲਓ ਵੀ ਦੂਜਾ ਮੰਨ ਲਓ, ਕੋਈ ਤੀਜਾ ਮੰਨ ਲਓ, ਠੀਕ ਆ ਜੀ। ਕਿਸੇ ਭਰਾ ਨੇ ਆਪੋ ਆਪਣੀ ਸਮਝ ਵੇਖਣੀ ਹੁੰਦੀ ਆ। ਆਹ ਦੇਖੋ ਫੇਸ ਕੁਆਲਿਟੀ, ਆਹ ਦੇਖੋ ਜਰਾ
ਆ ਜਾ ਪੁੱਤ। ਉਹ ਤੇ
ਸੰਭਲ ਕੇ, ਕੋਈ ਨਹੀਂ
ਇਹ ਨਾ ਕੋਈ ਆਖੂਗਾ ਤੁਰਦੀ ਨਹੀਂ ਆ ਜਾਂ ਕੁਛ ਵੀ ਆ, ਐ ਘੋੜੇ ਵਾਂਗੂ ਨੱਚਦੀਆਂ ਵਾ।
ਨਹੀਂ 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 ਨਹੀਂ, ਬਿਲਕੁਲ ਬਿਲਕੁਲ। ਸੋ ਤੋਰਾ ਤਾਰਾ ਕਰਮ ਵਾਲੀਆਂ ਪੂਰਾ ਨਾੜ 11 ਵਰਗਾ ਕੇ।
ਹਾਂਜੀ, ਆ ਜਾ ਪੁੱਤ।
ਆਹ ਵੇਖੋ, ਸੋ ਕੱਦ
ਹੈਗੀ ਨਾਲੇ ਦੋਗਲੀ ਆ, ਪਿਓਰ ਨਹੀਂ ਆ ਵੀਰ ਜੀ।
ਆ ਗਰਮੀ 'ਚ ਵਾਧੇ ਵਾਲੀ ਆ।
ਹਾਂ, ਵਿੱਚ ਜਰਸੀ ਦੇ ਵਿੱਚ ਕ੍ਰੋਸ ਜੀ ਆ।
ਹਾਂ ਨਿਸ਼ਾਨ ਵੀਰੇ ਥੋੜਾ ਜਿਹਾ ਐ ਨੂੰ ਅੱਗੋਂ ਲਿਆਇਓ, ਫਰੰਟ ਤੋਂ ਐ ਨੂੰ।
ਆ ਜਾ ਪੁੱਤ।
ਹਾਂ ਕੋਈ ਨਹੀਂ।
ਨਾ ਨਾ ਨਾ, ਖਲੋ।
ਲਓ ਜੀ, ਬਾਕੀ ਲੇਵੇ ਦੀ ਕੁਆਲਿਟੀ ਚੰਗੀ ਆ, ਠੀਕ ਆ ਜੀ। ਪੱਧਰ ਪੁੱਧਰ ਬਹੁਤ ਜ਼ਿਆਦੀ ਆ। ਆਹ ਦੇਖੋ, ਸੋ ਥੋੜਾ ਜਿਹਾ ਪਸ਼ੂ ਕਈ ਵਾਰ ਘੱਟ ਖੋਲੇ ਖਲਾਏ ਹੁੰਦੇ ਆ, ਵੈਸੇ ਵੀ ਉੱਪਰੀ ਥਾਂ ਤੇ ਆ ਜਾਂਦੇ ਆ, ਠੀਕ ਆ ਜੀ। ਥੋੜਾ ਜਿਹਾ ਪਸ਼ੂ ਡਰਦਾ ਡੋਕਰਦਾ ਤੋਰੇ ਤਾਰੇ ਦਾ, ਬਾਕੀ ਗੁੱਲ ਗੱਲ ਬਹੁਤ ਵਧੀਆ। ਆਹ ਵੇਖੋ ਜੀ,
ਇਹ ਨੀ ਗੱਲ ਉਹਦਾ, ਠੰਡੀ ਠੰਡੀ ਪੂਰੀ ਆਂਦੀ ਨੀ ਕੁਛ ਵੀ,
ਲੈ ਵੀ ਨਹੀਂ ਤਸੱਲੀਆਂ ਪੂਰੀਆਂ ਕੇ।
ਨਾ ਉਹ ਆਂਦੀ ਤੇ ਨਾ ਇਹ ਆਂਦੀ ਕੁਛ।
ਹਾਂ ਹੈ ਤਸੱਲੀ ਬਖਸ਼ਾ।
20 ਕਿਲੋ ਦੁੱਧ ਵੀਰ ਜੀ ਰਮਾਨ ਨਾਲ ਭਰ ਦੂਗੀ, ਐ ਹੱਸ ਕੇ।
ਹਾਂ ਚਵਾ ਜੂਗੀ ਦੁੱਧ ਹਨਾ, ਸੇਵਾ ਦੱਬ ਕੇ ਕਰੇ ਕੋਈ ਭਰਾ, ਦੁੱਧ ਨਹੀਂ ਉਹਨੇ ਕਿਤੇ ਭੱਜਦੀ ਕਰਮ ਵਾਲੀ।
ਹਾਂ, ਚਮਾ ਜੂਗੀ ਰਮਾਨ ਨਾਲ, ਕਿਉਂਕਿ 15 ਕਿਲੋ ਬੋਲਾ ਹੀ ਬੋਲਾ ਲਈ ਫਿਰਦੀ ਆ। ਹਾਂ, ਦੁੱਧ 20 ਤੋਂ ਪਲੱਸ ਚਵਾ ਜੂਗਾ ਰਮਾਨ ਨਾਲ।
ਹਾਂ ਬਾਕੀ ਥਣ ਬਹੁਤ ਵਧੀਆ, ਜ਼ਿਆਦਾਤਰ ਹੁੰਦਾ ਵੀ ਥਣਾ।
ਥਣ ਬਹੁਤ ਵਧੀਆ, ਨਾਲੇ ਪੱਧਰ ਲੇਵਾ, ਕੋਈ
ਹਾਂ ਆਹ ਵੇਖੋ,
ਸਾਰਾ ਦੁੱਧ ਵਾਲਾ ਚੱਡਾ, ਕੋਈ ਭਲ ਨਹੀਂ, ਕੋਈ ਕੁਛ ਨਹੀਂ ਪਈ ਵੀਰ ਜੀ।
ਬਹੁਤ ਵਧੀਆ। ਇਹਦਾ ਬੱਚਾ ਨਿਸ਼ਾਨ ਇਹੋ ਹੀ ਆ, ਆਹ ਬੱਚਾ ਜੇ, ਠੀਕ ਆ, ਕਰੋ ਚੈੱਕ, ਠੀਕ ਆ ਜੀ।
ਆਹ ਵੱਛਾ ਵੱਛਾ ਵੀਰ ਜੀ। ਹਾਂ, ਵੱਛਾ ਦੇ ਦਾਣਾ ਦਾ ਪਤਾ ਨਹੀਂ ਕਿੰਨੇ ਦਿਨਾਂ ਦੀ ਸੂਈ ਹੈਗੀ ਆ, ਪਰ ਆਪਣੇ ਤੋਂ ਪ੍ਰੋਪਰ ਵੀਡੀਓ ਬਣੀ ਹੈਗੀ, ਬੱਚਾ ਬਹੁਤ ਪਲਿਆ ਦਿੱਤਾ ਵਾ।
ਹਾਂ ਹਾਂ ਹਾਂ, ਟੀਕੇ ਟੂਕੇ ਚੰਗੇ ਲਾ ਦਿੰਦੇ ਨਾ ਸਾਰੇ ਭਰਾ, ਬੱਚੇ ਦਾ ਦਿਹਾੜੀ ਡੰਗ ਤੇ 15-20 ਦਿਨਾਂ ਦੇ ਲੱਗਦੇ ਆ।
ਹਾਂ ਹਾਂਜੀ ਹਾਂਜੀ,
ਸੋ ਇਹ ਵੈੜ ਦੋਸਤੋ ਇਸ ਵਕਤ ਬੋਲੇ ਤੇ 15-14 ਕਿਲੋ ਬੋਲਾ, ਕ੍ਰੋਸ ਅੰਗ ਬਰੀਡ ਦੇ ਵਿੱਚ ਆਗਾ, ਗਰਮੀ ਦੇ ਵਿੱਚ ਵੀ ਜਾਨਵਰ ਵਾਧੇ ਵਾਲਾ, ਠੀਕ ਆ। ਸੋ
ਬਾਕੀ ਲੰਬਾਈ ਵੇਖੋ ਕਿੰਨੀ ਜ਼ਿਆਦੀ ਆ।
ਬੇਲ ਚੰਗੀ ਸਪੈਸ਼ਲ ਆ, ਲੰਬੀ ਲੰਬੀ ਬਹੁਤ ਜ਼ਿਆਦੀ ਆ, ਠੀਕ ਆ ਜੀ।
ਹਾਂ,
ਅੱਗੇ ਸੂਸਵਾ ਦੇ ਵਿੱਚ ਆ ਥੋੜਾ ਜਿਹਾ ਮੇਰਾ ਭਰਾ ਕੋਈ ਆਪਦਾ ਸਾਂਭੇ ਹਫਤੇ 10 ਦਿਨਾਂ ਤੱਕ ਉਹ ਭਰ ਗਈ ਕਰਮਾਂ ਵਾਲੀ।
ਤੇ ਹੋਰ ਵੀ ਗੱਲਬਾਤ ਬਣ ਜਾਊਗੀ। ਦੁੱਧ 18-20 ਨੂੰ ਟੇਚੀ ਸਮਝੂਗੀ।
ਹਾਂਜੀ ਵੀਰ ਜੀ।
ਤੇ ਇਹਦਾ ਨਿਸ਼ਾਨ ਮੁੱਲ ਕੀ ਡਿਮਾਂਡ ਰਹੂਗੀ?
70,000 ਦੀ ਦੇ ਦਈਏ।
70 ਦੀ?
ਹਾਂ।
ਜਾਇਜ਼ ਹੀ ਕਰਕੇ ਦਈਏ, ਕੋਈ 70 ਨਹੀਂ, ਕੋਈ 68 ਨਹੀਂ, ਕੋਈ 72 ਨਹੀਂ, 75 ਨਹੀਂ, ਜਾਇਜ਼।
65 ਦੀ ਦੇ ਦਈਏ।
65 ਦੀ ਦੇ ਦੇ।
ਹਾਂਜੀ।
ਲੈਸ ਕਰਤੇ ਹੋਰ ਮਾਰ ਦਈਏ ਛਾਲ।
ਤੇ ਪੂਰੇ 62,000 ਦੀ ਦੇ ਦਾਂਗੇ।
62,000 ਦੀ ਦੇ ਦੇ।
ਹਾਂਜੀ।
ਲੈ ਵੀ 62,000 ਦੀ, ਨਿਸ਼ਾਨ ਬਾਠ ਦੇ ਕੋਲ ਆਏ ਤਾਂ 62,000 ਦੀ ਦੇਊਗਾ।
ਹਾਂ, 62,000 ਦੀ ਦੇ ਦਾਂਗੇ।
ਠੀਕ ਹੈ ਵੀ।
ਤੇ ਹਜ਼ਾਰ ਹੋਰ ਮਾਣ ਤਾਣ ਕਰ ਦਾਂਗੇ।
ਅੱਛਾ।
ਚੱਲ ਸਗਣ ਵਾਲਾ ਕੰਮ ਨਹੀਂ ਰੱਖਣਾ, 60 ਦੀ ਦੇ ਦਾਂਗੇ।
60 ਦੀ?
ਹਾਂ।
ਲੈ ਵੀ। ਲਓ ਵੀ 60,000 ਦੀ ਇਹ ਫਾਈਨਲੀ ਮਿਲ ਜੂ ਆਪਣੇ ਭਰਾਵਾਂ ਨੂੰ। ਕੋਈ 500 ਹਜ਼ਾਰ ਨਹੀਂ ਵੀਰ ਨੇ ਛੱਡਿਆਗਾ, ਬਾਕੀ ਮਾਣ ਤਾਨ ਖੁੱਲ੍ਹਾ ਹੀ ਕਰਤਾ ਜੇ, 60,000 ਦੀ ਵਹਿੜ ਮਿਲ ਜੂਗੀ।
ਤੁਹਾਨੂੰ ਵੀ ਪਤਾ 20 ਕਿਲੋ ਨੇ 15 ਕਿਲੋ ਇਹ ਬੋਲਾ ਆਪਣੇ ਘਰ ਸੂਈ, ਅੱਜ ਤੀਜਾ ਦਿਨ ਆ।
ਨਾ।
ਰਮਾਨ ਨਾਲ ਨੇ 20 ਕਿਲੋ ਦੁੱਧ ਰਮਾਨ ਨਾਲ ਭਰ ਦੇਣਾ ਵਾ।
ਚਵਾ ਦੂਗੀ ਦੁੱਧ ਹਨਾ।
ਹਾਂਜੀ।
ਤੇ ਵਹਿੜ ਬਾਕੀ ਚੰਗੀ ਮੇਰੇ ਭਰਾ, ਠੀਕ ਆ ਜੀ।
ਕਿਉਂਕਿ 65 70 ਹਜ਼ਾਰ ਦੀ ਤੁਹਾਨੂੰ ਪਤਾ ਹੱਸ ਕੇ ਵੇਚਦੀ, ਆਪਾਂ ਭਾਅ ਨਾਲ ਹੀ ਭਾਅ ਨਹੀਂ ਦੇ ਦੇਣੀ ਆ।
ਬਸ ਜੀ।
ਹਾਂਜੀ।
ਸੋ ਇਹ ਅੱਜ ਆਹ ਤਿੰਨ ਐਨੀਮਲ ਜਿਹੜੇ ਦੋਸਤੋ ਆਪਾਂ ਤੁਹਾਨੂੰ ਦਿਖਾਏ ਆ, ਪੜਤਾ ਬਿਲਕੁਲ ਜਾਇਜ਼ ਆ, ਛੋਟੇ ਛੋਟੇ ਮੁੱਲ ਨੇ। ਦੋ ਵਹਿੜਾਂ ਦਿਖਾਈਆਂ ਨੇ 15 15, 14 14 ਲੀਟਰ ਤੇ ਸਟਾਰਟਿੰਗ ਹੀ ਇਹਨਾਂ ਦੀ, ਇੱਕ ਹਫ਼ਤੇ ਦੀ ਸੂਈ ਆ। ਇਹ ਕੋਈ 2-3 ਦਿਨਾਂ ਦੀ ਸੂਈ ਤੁਹਾਨੂੰ ਬੌਲੇ ਤੇ ਮਿਲ ਜੂਗੀ, ਠੀਕ ਆ ਜੀ। ਸਿਰਫ ਐਂਡ ਤੋਂ ਐਂਡ 60,000 ਦੀ। ਸੋ ਇੱਕ ਮੱਝ ਵਿਖਾਤੀ ਆ ਭਰਾਵਾਂ ਨੂੰ, ਠੀਕ ਆ ਜੀ। ਜਿਹੜੇ ਮੇਰੇ ਫਾਰਮਰ ਭਰਾ ਥੋੜੇ ਪੈਸੇ ਲਾਉਣਾ ਚਾਹੁੰਦੇ ਆ ਤਾਂ ਮਹੀਨੇ ਕੁ ਦੀ ਸੂਈ ਆ ਤੇ ਸਿਰਫ ਤੁਹਾਨੂੰ ਇਹ 70,000 ਦੀ ਨਾ ਨਿਸ਼ਾਨ?
ਹਾਂਜੀ ਵੀਰ ਜੀ।
ਇਹ 70,000 ਦੀ ਮਿਲ ਜੂਗੀ ਅੱਜ। ਓਕੇ ਨਿਸ਼ਾਨ, ਇਹ ਅੱਜ ਆਪਣੇ ਕੋਲ ਪਸ਼ੂ ਸੀਗੇ।
ਹਾਂਜੀ ਵੀਰ ਜੀ।
ਤੇ ਨੰਬਰ ਇੱਕ ਕਰ ਦਈਏ ਸਾਂਝੇ।
ਨੰਬਰ ਹੈਗਾ 70876 74417, ਪਿੰਡ ਹੈਗਾ ਰਸੂਲਪੁਰ ਨਹਿਰਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ ਵੀਰ ਜੀ।
ਠੀਕ ਹੈ ਭਰਾ।
ਹਾਂਜੀ ਵੀਰ ਜੀ।
ਸੋ ਧੰਨਵਾਦ ਦੋਸਤੋ ਸਾਰੇ ਵੀਰਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਬਾਕੀ ਮਾਲ ਆਉਂਦਾ ਰਹਿੰਦਾ, ਪੁੱਛਗਿੱਛ ਕਰਦੇ ਰਿਹਾ ਕਰੋ। ਜਾਇਜ਼ ਵਾਜਬ ਰੇਟਾਂ ਦੇ ਉੱਤੇ ਪਸ਼ੂ ਤੁਹਾਨੂੰ ਮਿਲ ਜਾਂਦੇ ਆ, ਠੀਕ ਆ ਜੀ। ਮਿਹਰਬਾਨੀ ਸੋ ਸਾਰੇ ਭਰਾਵਾਂ ਦੀ ਜਿਨ੍ਹਾਂ ਨੇ ਪੂਰੀ ਵੀਡੀਓ ਵੇਖੀ ਆ। ਧੰਨਵਾਦ ਜੀ।